ਆ ਜਾਓ ਬਈ,
ਲੈਣ ਗਿਆ ਦੁਕਾਨ ਤੇ।
ਆਓ ਜੀ ਜਲਦੀ ਦੇ ਨਾਲ
ਆ ਜਾਓ।
ਚੱਲ ਵੇ, ਇੱਕ
ਹਾਂ
ਫੌਜੀ ਤੂੰ ਕਰਾ ਦੇ ਇੱਧਰ ਮੈਚ, ਇਹਨੂੰ ਫੜਾ ਫੌਜੀ।
ਟੂਰਨਾਮੈਂਟ ਦੀ ਮੈਂ ਗੱਲ ਦੱਸਣ ਲੱਗਿਆ ਤੁਹਾਨੂੰ।
ਹਾਂਜੀ
ਅਸੀਂ ਗਏ ਟੂਰਨਾਮੈਂਟ, ਮੇਰੇ ਧਿਆਨ 'ਚ ਨਹੀਂ ਆ ਰਿਹਾ,
ਹਵਾ ਪੰਪ ਦਾ ਕਰੋ ਜੀ, 1 ਨੰਬਰ ਗਰਾਊਂਡ 'ਚ ਹਵਾ ਵਾਲਾ ਪੰਪ।
ਤੇ ਮੈਚ ਚੱਲ ਪਿਆ।
ਹਾਂਜੀ।
ਜਦੋਂ ਸਕੋਰ ਪੁੱਛੇ, ਉਹ ਆਂਹਦੇ ਵੀ ਯਾਰ ਸਕੋਰ ਤਾਂ ਲਿਖੇ ਨਹੀਂ, ਵੀ ਉਹਦਾ ਕਾਪੀ ਦਾ ਵੀ ਹਜੇ ਦੁਕਾਨ ਤੇ ਲੈਣ ਗਿਆ ਵਾ, ਕਾਪੀ ਪੈਨ ਲੈਣ ਗਿਆ, ਨਾਲ ਹੀ ਵਿਸਲ ਲੈ ਗਿਆ।
ਉਹ ਪਿਆ ਗੋਪੀ ਵਾਲਾ ਪੰਪ ਚੱਕ ਲਓ ਭੱਜ ਗਏ। ਗੋਪੀ ਗੋਪੀ ਭਰ ਲਓ ਹਵਾ, ਜੇ ਭਰਨੀ ਹੈ ਫੇਰ ਖੜੋਗੇ ਵੀ।
ਉਹ ਐਂ ਕਰੀ ਜਾਂਦਾ ਸਕੋਰ।
ਉਹ ਖੜਾ ਪੰਪ ਸਾਹਮਣੇ, ਫੜ ਲਓ ਜੀ ਬਾਹਰ।
ਉਹ ਤੋਂ ਬਾਅਦ ਫੇਰ ਟਾਈਮ ਆਊਟ ਲਿਆ, ਫਿਰ ਸਾਰੇ ਹੱਸੇ, ਫਿਰ ਦੁਬਾਰਾ ਮੈਚ ਸਟਾਰਟ ਕੀਤਾ।
ਇੱਥੇ ਵੀ ਉਹੀ ਹੋਣਾ ਸੀ ਫਿਰ ਹੁਣ।
ਬਾਈ ਖਲੀ ਸਰ ਰੈਫਰੀ ਕਰੂਗਾ ਮੇਰੇ
ਖਲੀ ਰੈਫਰੀ ਕਰੂਗਾ।
ਹੈ ਵੀ ਤੂੰ
ਹੂੰ ਕੀ
ਡਾਂਸਰ ਪਾਲਟੀ ਲੈਂਗਾ, ਐਡਾ ਬੈਗ ਚੱਕੀ ਫਿਰਦਾ।
ਆਇਆ?
ਅਭੀ ਮੈਚ ਕੱਢੇ ਵਿਆ, ਮੈਚ ਕੱਢੇ ਵਿਆ
3 ਦਿਨ ਹੋ ਗਏ ਘਰੋਂ ਬਾਹਰ ਆ।
ਹਾਂ,
ਦਿਖਾਈ ਵੀ।
ਹੈ ਜੇ 3 ਦਿਨ ਹੋ ਗਏ ਘਰੋਂ ਬਾਹਰ ਆ। 3 ਦਿਨ ਦੇ ਕੱਪੜੇ ਆ ਵਿੱਚ, ਤੌਲੀਆ ਗਾ, ਵਾਹਵਾ ਕੁਛ ਆ ਵਿੱਚ, ਰੱਖਣਾ ਪੈਂਦਾ ਸਮਾਨ। ਫਿਰੋਜ਼ਪੁਰ ਗਿਆ ਮੈਂ, ਫਿਰੋਜ਼ਪੁਰ ਤੋਂ ਸਿੱਧਾ ਹਰਿਆਣੇ ਨੂੰ, ਹਰਿਆਣੇ ਸਿੱਧਾ ਇੱਧਰ ਨੂੰ ਆਇਆ, ਇੱਧਰੋਂ ਹੁਣ ਸਿੱਧਾ ਪਤਾ ਨਹੀਂ ਕੱਲ।
ਬੈਗ 'ਚ ਕੱਪੜੇ, ਅੱਖਾਂ 'ਚ ਗਿੱਟਾ।
ਹਾਂ ਹੈਗਾ ਓਏ, ਕਿਉਂ ਹੀ ਕਿਹਾ,
ਤੂੰ ਹੀ ਕਿਹਾ ਬਸ ਹੋ ਗਈ ਸਾਫ।
ਕੋਈ ਵੱਡੀ ਗੱਲ ਨਹੀਂ, ਹੋ ਸਕਦੀ ਹੈ। ਨਹਾਤੇ ਨਹੀਂ ਗਏ, ਪਰਸੋਂ ਦਾ ਨਹਾਤਾ ਮੈਂ।
ਸੈਮੀ ਆਊਗਾ।
ਮੈਂ ਤਾਂ ਨਹਾ ਲਿਆ, ਤੇ ਇੱਕ ਦਿਨ ਦਾ ਵਸਾ ਨਹੀਂ ਹੁੰਦਾ।
ਰਾਜਪੁਰ ਅਸਦੇ ਆ ਜਾਂਦਾ, ਮੈਂ ਨਹਾ ਲੈਣਾ ਸੀ ਵਿੱਕੀ ਕੋਲੇ ਜਾ ਕੇ।
ਆਹ ਕਿਹੜੀ ਟੀਮ ਆ?
ਚੰਨਣ ਖੇੜਾ,
ਚੰਨਣ ਖੇੜਾ। ਇਹ ਚ ਕੌਣ ਕੌਣ?
ਇਹ ਚੰਨਣ ਖੇੜਾ, ਉਹ ਮਣੀ ਖੇਡੀ ਜਾਂਦਾ। ਮਣੀ ਤਾਂ ਇੱਧਰ ਖੇਡੀ ਜਾਂਦਾ, ਚੰਨਣ ਖੇੜੇ ਚ ਕੌਣ ਖੇਡ ਰਿਹਾ ਨੈਟ?
ਸੰਤ ਨੂੰ ਸੱਦ ਲਿਆ, ਉਹ ਕਹਿੰਦਾ
ਲੈ ਵੀ ਖਲੀ ਜੀ,
ਚਲਾ ਦੋ ਜੀ ਮੈਚ।
ਆਪਾਂ ਕਰੀਏ ਮੈਚ ਦੀ ਸ਼ੁਰੂਆਤ।
ਹਵਾ ਹਵਾ ਪੰਪ।
ਹਵਾ ਵਾਲਾ ਪੰਪ ਬਾਈ ਪ੍ਰਬੰਧਕ ਵੀਰ, ਹਵਾ ਵਾਲਾ ਪੰਪ ਆਪਾਂ ਪਹੁੰਚਦਾ ਕਰੀਏ।
ਪੰਪ ਮੰਗਾਓ ਜੀ, ਪੰਪ। ਇਹ ਕਿਹਦਾ? ਲੱਕੀ ਫਰੀਦਕੋਟ ਤੇ ਹੋਰ ਕਿਹਦਾ ਮੈਚ ਹੈ? ਲੱਕੀ ਫਰੀਦਕੋਟ ਤੇ,
ਲੱਕੀ ਫਰੀਦਕੋਟ ਤੇ ਕੋਟਲੀ ਸੰਘਰ ਦੀ ਏ ਟੀਮ।
ਅੱਛਾ ਬਚ ਗਿਆ।
ਆ ਗਿਆ ਸਰ, ਕੀ ਹਾਲ ਹੈ ਜਨਾਬ? ਵਾਧੂ ਨਹੀਂ, ਜਿੱਦਣ ਜਮਾ ਫਰੈਸ਼ ਆਇਆ ਉਸ ਦਿਨ ਦੱਸੀ ਬਾਈ ਬਣ ਕੇ
ਕੀ ਮੰਗਦਾ? ਕੱਪੜੇ? ਬਾਈ ਦੀ ਸ਼ਾਪ ਆ ਕਿ ਬਾਈ ਹੋਲਸੇਲ ਦਾ ਕੰਮ ਕਰਦਾ?
ਬਾਹਰ ਦਾ।
ਬਾਹਰ ਦਾ, ਐਕਸਪੋਰਟ ਦਾ ਹੈ?
ਮਨਿੰਦਰ ਮੰਨੂ ਆਇਆ ਸਾਡਾ ਵੀਰ, ਉਹ ਭਰਾ ਦੇ ਵੀ ਜਿਹੜੇ 1100 ਦੇ ਸਹਿਯੋਗ
ਬਈ ਮਗਾ ਦੋ ਯਾਰ, ਬਾਅਦ ਚੋਂ ਮੈਚ ਸ਼ੁਰੂ ਹੋ ਜਾਣਾ ਮੇਰਾ।
ਹੈਲੋ, ਖੜੇ ਤਾਂ ਪਿੰਦੇ ਹੋਰੀ ਆ ਉਧਰ, ਖੜੇ ਤਾਂ ਪਿੰਦੇ ਹੋਰੀ ਉਧਰ।
ਇਹਨਾਂ ਖੇਡਾਂ ਦੇ ਲਈ ਹੈ, ਬਹੁਤ ਵੱਡਾ ਧੰਨਵਾਦ ਆਪਾਂ ਕਰਾਂਗੇ।
ਟੀਮ ਦੇ ਟੀਮ ਪੁੱਛ ਉਧਰ ਕਿਹੜੀ ਖੜੀ ਆ।
ਲੈ ਵੀ ਕੋਟਲੀ ਸੰਘਰ ਦੀ ਏ ਟੀਮ।
ਫੋਨ ਲਾ ਯਾਰ ਉਹਨੂੰ, ਤੂੰ ਕਿਹੜਾ ਬੰਦਾ ਹੈਗਾ? ਲਾਈ।
ਸਿੱਧੂ ਆਇਆ ਜੀ, ਆਇਆ। ਸਿੱਧੂ ਖੇਡੂਗਾ ਘੱਟਿਆਂ ਵਾਲੀ ਦੀ ਟੀਮ ਲਈ।
ਫੌਜੀ ਜੀ, ਕਰਾਈਏ ਮੈਚ ਜਲਦੀ ਦੇ ਨਾਲ। ਬਹੁਤ ਸੋਹਣਾ ਮੁਕਾਬਲਾ ਖੇਡਿਆ ਜਾਣਾ ਖੇਡ ਮੈਦਾਨ ਦੇ ਵਿੱਚ।
ਇਹਨਾਂ ਦੀ ਮੈਨੂੰ ਜ਼ਿਆਦਾ ਪਾਸੇ
ਸਿਰੇ ਦੀ ਟੱਕਰ ਖੇਡੀ ਜਾਣੀ ਹੈ। ਚਲਾ ਦਈਏ ਜੀ ਮੈਚ, ਬਹੁਤ ਤਕੜਾ ਮੈਚ ਖੇਡਿਆ ਜਾਣਾ ਹੈ।
ਮੈਂ ਤਾਂ ਟ੍ਰੇਨ 'ਚ ਹੀ ਸੈੱਟ ਹੋ ਕੇ ਆਇਆ ਮੈਂ ਤਾਂ।
ਕਿੱਥੇ ਆ ਗਿਆ ਨਾ ਮੈਂ ਕਿੱਥੇ
ਲੈ ਵੀ ਰੈਫਰੀ ਆਪਣੀ ਮਰਜ਼ੀ ਦਾ, ਪਹਿਲੀ ਗੱਲ ਤੇ ਇਹਦੇ ਕੋਲੇ ਛੇਤੀ ਕਿਤੇ ਜਾਂਦਾ ਹੀ ਨਹੀਂ ਕੋਈ ਡਰਦਾ ਮਾਰਾ। ਖਲੀ ਆ ਕਦੇ ਦੁਨੀਆ ਦਾ ਵੱਡਾ ਮੱਲ ਹੈ।
ਹੈਲੋ, ਕਿੱਥੇ ਆ ਗਿਆ?
ਕਾਹਤੇ ਆਏ ਪੁੱਛ ਲੈ।
ਕਿੱਥੇ ਆ ਗਿਆ? ਹਣੀ ਬੋਲਦਾ।
ਦੁਨੀਆ ਖਲੀ ਖਲੀ ਕਹਿ ਕੇ ਵਾਜਾਂ ਮਾਰਦੀ ਤੇ ਆਮ ਦੁਨੀਆ ਕਦੇ ਤਾਂ ਪਿੰਡਾਂ ਦੇ ਵਿੱਚ ਜਦੋਂ ਗੱਲਬਾਤ ਚੱਲਦੀ ਪੀੜ੍ਹੀਆਂ ਦੇ ਖੇਡ ਮੇਲੇ ਖੇਡਣ ਆਉਂਦਾ ਗਲੇਡੀਏਟਰ, ਤੇ ਦੁਨੀਆ ਜੱਜ ਵੀ ਕਹਿ ਦਿੰਦੀ ਤੇ ਗਲੇਡੀਏਟਰ ਵੀ ਕਹਿ ਦਿੰਦੀ ਹੈ।
ਤੇ ਕਾਹਦੇ ਤੇ ਆ? ਮੋਟਰਸਾਈਕਲ ਤੇ ਆ? ਯਾਰ ਮੋਟਰਸਾਈਕਲ ਦਵਾ ਦੇ ਇੱਥੋਂ ਕਿਸੇ ਨੂੰ, ਮੁੰਡੇ ਨੂੰ ਚਾਹੀਦਾ ਗਾ ਮੇਰੇ ਨਾਲ ਦੇ ਨੂੰ।
ਲੈ ਵੀ ਅਜੇ ਅਗਲੇ ਮੈਚ ਵੀ ਇੱਕ ਵਾਰੀ ਜ਼ਰੂਰ ਦੱਸ ਦੀ ਵੀ ਕਿਹੜੀਆਂ ਕਿਹੜੀਆਂ ਟੀਮਾਂ ਦੇ ਹੋਣੇ ਆ, ਟੀਮਾਂ ਨੇੜੇ ਰਹਿਣਗੀਆਂ।
ਹੈ ਉਹਨੇ ਜਾਣਾਗਾ, ਤੈਨੂੰ ਮੈਂ ਦੱਸਦਾ ਆ ਕੇ ਕੋਲੇ ਤੈਨੂੰ ਦੱਸਦਾ ਜਾਣਾ ਉਹਨੇ।
ਅਗਲੀਆਂ ਟੀਮਾਂ ਦੇ ਮੈਚ ਵੀ ਜ਼ਰੂਰ ਦੱਸ ਦੀ।
ਲੈ ਵੀ ਨਾਲ ਹੀ ਉਧਰ ਪ੍ਰਬੰਧਕੀ ਕਮੇਟੀ ਦਾ ਫੈਸਲਾ ਇਹ ਹੋਵੇਗਾ ਜੀ, ਜਿਹੜੀਆਂ ਟੀਮਾਂ ਜਿੱਤ ਕੇ ਜਾਂਦੀਆਂ ਆਪਣਾ ਰੈਫਰੀ ਛੱਡ ਕੇ ਜਾਣਾ ਦੋਵੇਂ ਗਰਾਊਂਡਾਂ ਤੇ।
ਕੋਲੇ ਆ ਜਾ, ਮੇਰੇ ਫੇਰ ਦੱਸਦਾ ਤੈਨੂੰ। ਮੋਟਰਸਾਈਕਲ ਦਵਾ ਦੀ ਇਹਨੂੰ।
ਜਿਹੜੀ ਟੀਮ ਗਰਾਊਂਡ ਤੇ ਮੈਚ ਜਿੱਤ ਕੇ ਰੈਫਰੀ ਨਹੀਂ ਛੱਡ ਕੇ ਜਾਂਦੀ ਬਈ, ਉਹ ਟੀਮ ਦੇ ਪੁਆਇੰਟ ਕੱਟੇ ਜਾਣਗੇ।
ਓਕੇ ਜੀ, ਧੰਨਵਾਦ ਜੀ, ਧੰਨਵਾਦ ਖੁਸ਼ੇ ਬਾਈ, ਧੰਨਵਾਦ ਖੁਸ਼ਾ ਸਰਾਵਾਂ।
ਹੈਲੋ, ਲੈ ਫੌਜੀ, ਚਲਾ ਮੈਚ, ਕਾਹਦੀ ਦੇਰੀ ਆ ਨਾ, ਖੇਡੀਏ ਮੈਚ ਜਲਦੀ ਦੇ ਨਾਲ।
ਰਮਨਦੀਪ ਗਿੱਲ ਜੀ, ਫਰੋਸ਼ਾ ਨਹੀਂ ਹੈਗੀ ਜੀ, ਫਰੋਸ਼ਾ ਨਹੀਂ ਹੈਗੀ।
ਬਹੁਤ ਤਕੜਾ ਮੈਚ ਮੇਰੇ ਪੰਜਾਬੀ ਵੀਰੋ, ਜੁੜੀਏ ਇੱਕ ਨੰਬਰ ਖੇਡ ਮੈਦਾਨ ਦੇ ਨਾਲ। ਇਹ ਵੀ ਟੀਮ ਹੈ ਤੁਹਾਡੇ ਗੁਆਂਢੀ ਪਿੰਡ ਦੀ, ਭੁੱਟੀ ਵਾਲਾ, ਬਹੁਤ ਵੱਡਾ ਨਾਮ ਹੈ ਇਹਨਾਂ ਮੁੰਡਿਆਂ ਦਾ ਪੰਜਾਬ ਦੇ ਗੱਪਾਂ ਤੇ, ਅੱਜ ਕੱਲ ਬਹੁਤ ਸੋਹਣਾ ਖੇਡਦੇ ਹੈ।
ਲੱਭਾ ਨਹੀਂ ਆਇਆ ਜੀ ਬੂਟੇ ਬਾਈ, ਲੱਭਾ ਨਹੀਂ ਆਇਆ ਲੱਭਾ।
ਇਹ ਟੀਮ ਆ ਗਈ ਹੈ ਮੇਨ ਸਟੇਜ ਵਾਲੀ ਸਾਈਡ
ਤੜਕੀ ਕਰ ਦੂ।
ਤੇ ਇਧਰ ਸੜਕ ਵਾਲੀ ਸਾਈਡ ਆਪਾਂ ਦੇਖੀਏ ਵੀ ਟੀਮ ਜਿਹੜੀ ਜੈਤੋ ਦੀ ਆ ਗਈ ਹੈ। ਮੋਰਚਿਆਂ ਦੀ ਧਰਤੀ ਹੈ ਜੈਤੋ, ਜੇ ਕੱਢੀ ਮਾਂ ਦੀ ਗਾਲ ਵੇ ਜੈਤੋ ਦਾ ਕਿਲਾ ਟਪਾ ਦੂੰ।
ਹੈ ਓਏ
ਮੁੰਡੇ ਕਹਿੰਦੇ ਜੈਤੋ ਵਾਲੇ ਆ ਗਏ ਐ।
ਪਾਵਾਂਗੇ ਬਲੌਕ ਚ ਲਾਵਾਂਗੇ ਖੁੱਲੀ ਖੁੱਲੇ 17 18।
ਬਹੁਤ ਤਕੜੇ ਮੈਚ ਦੀ ਸ਼ੁਰੂਆਤ, ਇੱਕ ਵਾਰੀ ਤਾੜੀ ਮਾਰ ਦਿਓ ਸਾਰੀ ਸੰਗਤ ਜ਼ੋਰਦਾਰ।
ਇਹ ਮਰਜੀ ਤੇਰੀ, ਚੱਲਿਆ ਕਰ ਮੂਹਰੇ।
ਪਹਿਲੀ ਸਰਵੇ ਹੋਣ ਲੱਗੀ ਹੈ, ਜਿਉਂਦੇ ਵਸਦੇ ਰਹੋ।
ਰਣਜੀਤ ਨਹੀਂ ਕਿਵੇਂ ਲਾ ਕੇ ਪਿੱਛੋਂ ਮੂਹਰੇ ਜਾ ਕੇ ਘੇਰ ਲੈਂਦਾ ਹੁੰਦਾ ਸੀ ਉਦੋਂ।
ਲਓ ਭੁੱਟੀ ਵਾਲੀ ਆ ਮੁੰਡਾ ਕਹਿੰਦੇ ਪਹਿਲੀ ਸਰਵੇ ਖੇਡ ਮੈਦਾਨ ਦੇ ਵਿੱਚ ਕਰ ਗਿਆ ਹੈ।
ਪਣਿਆਰੀ ਆਈ ਹੈ ਜੀ, ਮਨਪ੍ਰੀਤ ਸਿੰਘ ਬੁੱਟਰ ਜੀ, ਪਣਿਆਰੀ ਆਈ ਆ।
ਸੋਹਣਾ ਮੈਚ ਹੈ। ਇੱਕ ਪਾਸੇ ਕਹਿੰਦੇ ਮਹਾਨ ਖਿਡਾਰੀ ਜੈਤੋ ਵਾਲੇ ਕਰਮੇ ਦਾ ਪੁੱਤਰ ਖੇਡ ਰਿਹਾ।
ਕੈਮਰੇ ਸਾਹਮਣੇ ਲੱਕੀ ਫਰੀਦਕੋਟ ਦੀ ਟੀਮ, ਪਰਲੀ ਸਾਈਡ ਕੋਟਲੀ ਸੰਘਰ ਏ ਦੀ ਟੀਮ।
ਕਰਮੇ ਨੇ ਦੁਨੀਆ ਬਣਾਈ ਆਪਣੀ ਜਵਾਨੀ ਦੇ ਪੈਰ।
ਕਿੱਥੇ ਆ ਗਿਆ ਉਹ?
ਤੇ ਨਾਲ ਮੈਂ ਦੇਖਾਂ ਵੀ ਸਰਪੰਚਾਂ ਦਾ ਮੁੰਡਾ ਜਿਹਦਾ ਮੀਨੇ ਵਾਲੀ ਪਿੰਡ ਹੈ, ਆਹ ਮੁੰਡਾ ਕਹਿੰਦੇ ਖੇਡ ਮੈਦਾਨ ਦੇ ਵਿੱਚ
ਕਿੱਥੇ ਆ ਗਿਆ? ਗੱਡੀ ਤੇ ਆ।
ਮੈਂ ਕਿਹਾ ਮੋਟਰਸਾਈਕਲ ਦਵਾ ਦੀ ਬਸ, ਮੋਟਰਸਾਈਕਲ ਕਹਿੰਦਾ ਦਵਾ ਦੂੰ।
ਬਰਬਾਲ ਖੌਲ ਹੈ ਹੈਪੀ ਮੀਨੇ ਵਾਲੀ ਦਾ। ਨਾਲ ਕਹਿੰਦੇ ਗੋਪੀ ਹੈ, ਨਾਲ ਵਿੱਕੀ ਹੈ। ਇੱਕ ਟੌਪ ਦੀ ਟੀਮ ਖੇਡ ਮੈਦਾਨ ਦੇ ਵਿੱਚ ਆਪਾਂ ਦੇਖ ਰਹੇ ਹਾਂ। ਤੇ ਨੈਟ ਤੇ ਜਿਹੜਾ ਮੁੰਡਾ ਖੇਡਦਾ ਹੈ, ਇਹ ਹੈ ਫਿਰੋਜ਼ਪੁਰੀਆ, ਸਕਸ਼ਮ ਨਾਮ ਹੈ, ਬਾਜੇ ਕੇ ਪਿੰਡ ਹੈ ਗੱਭਰੂ ਦਾ। ਇਹਦੀ ਅੱਜ ਕੱਲ ਪੰਜਾਬ ਦੇ ਪਹਿਲੇ 5 ਨੈਟਮੈਨਾਂ ਦੇ ਵਿੱਚ ਕਹਿੰਦੇ ਨਾਮ ਆਉਂਦਾ ਹੈ। ਬਹੁਤ ਸੋਹਣੀ ਖੇਡ ਹੈ ਮੁੰਡੇ ਦੀ।
ਪਹਿਲੇ 5 ਮਿੰਟ ਮੈਂ।
ਸਿਰੇ ਦੀ ਟੱਕਰ ਖੇਡ ਮੈਦਾਨ ਦੇ ਵਿੱਚ ਖੇਡੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ।
ਲਓ ਮੁੰਡੇ ਕਹਿੰਦੇ ਭੁੱਟੀ ਵਾਲੀਏ, ਮੈਂ ਤੇ ਪਹਿਲੇ ਦੱਸਿਆ ਵੀ ਮੁੰਡੇ ਕਹਿੰਦੇ ਬਹੁਤ ਤਕੜਾ ਖੇਡਦੇ ਐ, ਵਧੀਆ ਟੀਮ ਬਣੀ ਹੋਈ ਹੈ ਘੁੱਟੀ ਵਾਲੇ ਦੀ।
ਟਾਈਮ
ਸਾਈਡਾਂ ਦੇ ਜ਼ਰੂਰ ਥੋੜੇ ਵਾਧੇ ਘਾਟੇ ਐ। ਲਓ ਪਰਮਿੰਦਰ ਜੈਤੋ ਵਾਲਾ, ਜੈਤੋ ਦੇ ਭੋਲੇ ਵਰਗੇ ਮਸ਼ਹੂਰ ਰਹੇ, ਬਲੀ ਵਰਗੇ ਖੇਡੇ। ਦਾਰੇ ਜੈਤੋ ਦੀਆਂ ਕਹਿੰਦੇ ਗੱਲਾਂ ਚੱਲੀਆਂ, ਜੈਤੋ ਦੀ ਟੀਮ ਖੇਡ ਰਹੀ ਹੈ। ਆਗਾ ਮਹਾਨ ਖਿਡਾਰੀ ਕਰਮੇ ਦਾ ਪੁੱਤਰ ਪਰਮਿੰਦਰ ਜੈਤੋ ਵਾਲਾ ਕਹਿੰਦੇ ਸਰਵੇ ਕਰਨ ਦੇ ਲਈ ਤਿਆਰ ਬਰ ਤਿਆਰ ਹੈ।
ਚਾਹ ਤਾਂ ਠੀਕ ਆ, ਪਾਣੀ ਵੀ ਲਿਆ ਦੇ ਯਾਰ ਮੈਨੂੰ। ਚਾਹ ਇੱਥੇ ਰੱਖ ਦੇ।
ਮੈਚ ਹੋਣਗੇ ਟਿਕਾਣੇ ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ।
ਆਓ ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ, ਵੀ ਕੋਈ ਨਿੱਤਰੂ ਬੜੇ ਦੇ ਖਾਣੀ ਹੈ, ਵੀ ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ ਹੈ, ਕੋਈ ਨਿੱਤਰੂ ਬੜੇ ਦੇ ਖਾਣੀ ਤੇ ਜੱਟ ਦਾ।
ਪਾਣੀ ਬਾਈ, ਪਾਣੀ ਵੱਡਾ ਗਲਾਸ ਭਰ ਕੇ ਲਿਆ ਦੇ ਸਟੀਲ ਦਾ।
ਆਓ ਕਿਸੇ ਗੱਲ ਦਾ ਝੂਠ ਨਾ ਜਾਣੀ ਹੈ,
ਇਹ ਗੱਲ ਦਾ ਝੂਠ ਨਾ ਜਾਣੀ, ਡਾਂਗ ਤੇ ਡੇਰਾ ਜੱਟ ਦਾ, ਇਹ ਗੱਲ ਦਾ ਝੂਠ ਨਾ ਜਾਣੀ। ਆਹ ਮੁੰਡੇ ਨੂੰ ਫੋਰਚੂਨਰ ਮਿਲੀ ਹੈ ਜਿਹਨੇ ਹੁਣ ਨੰਬਰ ਦਾ ਵਾਧਾ ਕਰ ਦਿੱਤਾ ਹੈ। ਨਾਲ ਕਹਿੰਦੇ ਸਜਰਾਣੇ ਦੀ ਧਰਤੀ ਦਾ ਅਰਪਣ ਖੇਡ ਰਿਹਾ ਹੈ। ਬਹੁਤ ਵਧੀਆ ਟੀਮ ਗੱਭਰੂਆਂ ਦੀ ਬਣੀ ਹੋਈ ਹੈ। ਅੱਜ ਜੈਤੋ ਦੀ ਟੀਮ ਵੀ ਇੱਕ ਵੱਡੀ ਟੀਮ ਬਣੀ ਹੋਈ ਹੈ। ਵੱਡਾ ਮੁਕਾਬਲਾ ਜਿਹੜਾ ਖੇਡਿਆ ਜਾ ਰਿਹਾ ਹੈ। ਉਧਰ ਸਾਡੇ ਬਹੁਤ ਸਤਿਕਾਰਯੋਗ ਨੇ ਭਾਈ ਰਸਵੀਰ ਸਿੰਘ ਜੀ, ਜਿਨ੍ਹਾਂ ਦੀ ਸ਼ੂਟਿੰਗ ਬਾਲ ਦੇ ਲਈ ਬਹੁਤ ਵੱਡੀ ਦੇਣ ਹੈ। ਨਾਲ ਸਾਡੇ ਜਨਰਲ ਸੈਕਟਰੀ ਸਰਦਾਰ ਸੁਰਜੀਤ ਸਿੰਘ ਜੀ, ਰਾਜੂ ਮਹਿਤਾ, ਜਿਨ੍ਹਾਂ ਦੇ ਪੁੱਤਰ ਦੀ ਕਹਿੰਦੇ ਚਰਚਾ ਚੱਲਦੀ ਹੈ।
ਕੈਮਰੇ ਸਾਹਮਣੇ ਟੀਮ ਹੈਗੀ ਜੀ ਕੋਟਲੀ ਸੰਘਰ ਏ ਦੀ ਟੀਮ।
ਅੱਜ ਕੱਲ੍ਹ ਅਰਮਾਨ ਮਹਿਤੇ ਦਾ ਜ਼ਿਕਰ ਹੁੰਦਾ ਹੈ।
ਬਣਿਆਰੀ ਦਾ ਮੈਚ ਅਨਾਉਂਸ ਹੋਇਆ ਵੇ ਜੀ, ਵੇਟ ਕਰਿਓ।
ਵੱਡੇ ਵੱਡੇ ਕਹਿੰਦੇ ਕਲੱਬਾਂ ਮੰਗ ਕਰਦੀਆਂ ਵੀ
ਇੱਥੇ ਹੀ ਆਪਣਾ ਇੱਕੋ ਲਾਈਵ ਹੀ ਇੱਥੇ ਹੀ ਹੋਊਗਾ ਬਣਿਆਰੀ ਦਾ ਮੈਚ, ਸਾਰੇ ਮੈਚ ਇੱਥੇ ਹੀ ਹੋਣਗੇ ਲਗਭਗ ਤਗੜੇ ਮੈਚ।
ਅਰਮਾਨ ਮਹਿਤਾ ਖੇਡੇ ਤੇ ਗੱਲਾਂ ਟਿਕਾਣੇ ਲੱਗ ਜਾਂਦੀਆਂ। ਅੱਜ ਉਹ ਗੱਭਰੂ ਦੀ ਵੀ ਗੱਲ ਕਰਾਂਗੇ। ਕੱਲ ਵੀ ਮੁੰਡਾ ਬਹੁਤ ਤਕੜਾ ਖੇਡਿਆ, ਪਰ ਆਹ ਮੁੰਡਾ ਇੱਕ ਬਠਿੰਡੇ ਵਾਲਾ ਹੈ।
ਪਹਿਲੀ ਸ਼ੁਰੂਆਤ ਕਰ ਗਏ ਜੀ ਲੱਕੀ ਫਰੀਦਕੋਟ ਦੀ ਟੀਮ।
ਇਹ ਹੈ ਕਹਿੰਦੇ ਗੋਪੀ।
ਪਹਿਲੀ ਸਰਵਿਸ, ਮੈਚ ਦੀ ਸ਼ੁਰੂਆਤ ਹੋ ਗਈ ਹੈ।
ਸਫਲਤਾ ਫੇਰ ਆਪਾਂ ਦੇਖ ਰਹੇ ਹਾਂ ਜੈਤੋ ਦੇ ਖਾਤੇ ਜੁੜ ਗਈ ਹੈ।
ਔਰ ਵਾਕਿਆ ਜੈਤੋ ਦੀ ਟੀਮ ਦੇ ਖਾਤੇ ਦੇ ਵਿੱਚ ਜਾ ਕੇ ਸਫਲਤਾ ਜੁੜ ਗਈ ਹੈ। ਉਧਰਲੇ ਪਾਸੇ ਗਰਾਊਂਡ ਨੰਬਰ 2 ਤੇ ਵੀ ਹੈ, ਦੋਵੇਂ ਟੀਮਾਂ ਦਾ ਕਹਿੰਦੇ ਟੌਪ ਦਾ ਮੁਕਾਬਲਾ ਜਿਹੜਾ ਸ਼ੁਰੂ ਹੋ ਗਿਆ ਜੀ ਹੈ।
ਨੰਬਰ ਪਹਿਲਾ ਲੱਗ ਗਿਆ ਜੀ ਫਰੀਦਕੋਟ ਦੀ ਟੀਮ।
ਇੱਕ ਪਾਸੇ ਫਰੀਦਕੋਟ ਲੱਕੀ ਦੀ ਟੀਮ ਆ, ਫਰੀਦਕੋਟ ਯਾਰ ਰੇਸ਼ ਆਇਆ ਹੋਇਆ ਹੈ, ਔਰ ਬਿਲਕੁਲ ਸਾਹਮਣੇ ਦੂਜੇ ਪਾਸੇ ਜਿਹੜੇ ਪਿੰਡ ਵਾਲੇ ਮੁੰਡੇ ਨੇ, ਲਾਈਵ ਦੇ ਬਿਲਕੁਲ ਸਾਹਮਣੇ ਜਿਹੜੀ ਟੀਮ ਖੇਡਦੀ ਹੈ ਇਹ ਕਿਹੜੇ ਪਿੰਡ ਵਾਲੇ ਮੁੰਡੇ ਨੇ, ਔਰ ਇੱਕ ਵੱਡੀ ਟੀਮ ਤਿਆਰ ਕਰਕੇ ਲੈ ਕੇ ਆਇਆ ਮੁੰਡੇ।
ਹਾਂਜੀ ਹਾਂਜੀ, ਰਜੇਸ਼ ਜੀ ਦਾ ਮੈਚ ਹੈ ਜੀ। ਰਜੇਸ਼ ਜੀ ਸੈਂਟਰ 'ਚ, ਪਰਲੀ ਸਾਈਡ ਬਲੂ ਸ਼ਰਟ 'ਚ।
ਜਿਹੜਾ ਮੁੰਡਾ ਹੁਣ ਸਰਵਿਸ ਕਰਨ ਦੇ ਲਈ ਤਿਆਰ ਬਰ ਤਿਆਰ ਆ, 1 ਨੰਬਰ ਗਰਾਊਂਡ ਤੇ ਹੈ, ਇਹ ਆ ਲੱਕੀ ਭੁੱਚੋ ਵਾਲਾ, ਔਰ ਬੜੀ ਕਹਿੰਦੇ ਵੱਡੀ ਗੇਮ ਦਾ ਮਾਲਕ ਆ ਖਿਡਾਰੀ ਹੈ, ਔਰ ਇਹਨਾਂ ਖੇਡ ਦੇ ਗਰਾਊਂਡਾਂ ਦੇ ਵਿੱਚ ਆਲ ਇੰਡੀਆ ਤੱਕ ਚਰਚੇ ਹੋਏ ਇਹਨਾਂ ਖਿਡਾਰੀਆਂ ਦੇ।
ਇੱਥੇ ਹੀ ਆਊਗਾ ਮੇਰੇ ਕੋਲ ਜਦੋਂ ਆ ਗਿਆ। ਇਹਦੀ ਗੱਲ ਤੈਨੂੰ ਇੱਥੇ ਹੀ ਲਵਾ ਦਿੰਦਾ ਯਾਰ।
ਤੇ ਸੈਂਟਰ ਦੇ ਵਿੱਚ ਜਿਹੜਾ ਖਿਡਾਰੀ ਖੇਡਦਾ ਉਹ ਮੇਰੇ ਮਿੱਤਰੋ ਇਹ ਕਹਿੰਦੇ ਦੁਨੀਆ ਦਾ ਮਹਾਨ ਖਿਡਾਰੀ ਆ ਰਜੇਸ਼ ਆ ਫਰੀਦਕੋਟ ਵਾਲਾ। ਇਹ ਖਿਡਾਰੀ ਨੇ ਵੀ ਅਨੇਕਾਂ ਕਦੇ ਟੀਮਾਂ ਨੂੰ ਹਰਾ ਕੇ ਤੋਰਿਆ ਤੇ ਗੱਲਾਂ ਕਦੇ ਚੱਲਦੀਆਂ ਨੇ ਨਾ ਖੇਡ ਦੇ ਗਰਾਊਂਡਾਂ ਦੀਆਂ।
ਮਾਨਾ ਦਾ ਮੈਚ ਅਨਾਉਂਸ ਨਹੀਂ ਹੋਇਆ ਜੀ ਅਜੇ।
ਨਾਲ ਪਤਲੇ ਦੇ ਪਿੰਡੇ ਦਾ ਜਿਹੜਾ ਖਿਡਾਰੀ ਖੇਡਦਾ ਇਹ ਚੁੱਗਿਆ ਵਾਲਾ ਪਿੰਡਾ ਮੇਰੇ ਮਿੱਤਰੋ ਹੈ। ਇਹ ਖਿਡਾਰੀ ਨੇ ਵੀ ਮਾਣ ਸਨਮਾਨ ਹੋਇਆ ਤੇ ਮੀਡੀਅਮ ਦੇ ਵਿੱਚ ਉਹ ਕਦੇ ਮੇਰੇ ਮਿੱਤਰੋ ਸਿੱਕਾ ਚੱਲਦਾ ਇਹ ਖਿਡਾਰੀ ਦਾ।
ਬਣਿਆਰੀ 'ਚ ਹਜੇ ਦੱਸਾਂਗੇ ਵੀਰੇ, ਹਜੇ ਪੱਕਾ ਨਹੀਂ ਕੋਈ ਅਪਡੇਟ।
ਤੇ ਨਾਲ ਕਦੇ ਪਿਛਲੇ ਪਾਸੇ ਆਓ ਬੀਜੀ ਖੇਡਦਾ ਚੰਨਣ ਖੇੜੇ ਵਾਲਾ, ਇਹ ਖਿਡਾਰੀ ਦੇ ਵੀ ਆਓ ਕਦੇ ਮਾਣ ਸਤਿਕਾਰ ਵੱਡੇ ਹੋਏ ਆ ਤੇ ਦੁਨੀਆ ਦਾ ਕਦੇ ਟੌਪਰ ਡਿਫੈਂਸਰਾਂ ਦੇ ਵਿੱਚ ਨਾਂ ਦਰਜ ਕਦੇ ਕਰ ਦਿੱਤਾ ਮੁੰਡੇ ਨੇ।
ਨੈਟ ਤੇ ਮੁੰਡਾ ਈਸ਼ਰ ਖੇਡੂਗਾ ਗੁਰੂਸਰ ਵਾਲਾ, ਨਾਲ ਸੋਢੀ ਖੇਡੂਗਾ। ਸੋਢੀ ਖੇਡੂ ਹੋਰ ਇੱਕ ਸਾਈਡ ਕੌਣ? ਜੱਸਾ ਮੱਲੜ ਖੇੜੇ ਵਾਲਾ,
ਤੇ ਜਿਹੜਾ ਖਿਡਾਰੀ ਇਧਰਲੇ ਪਾਸੇ ਵਾਈਟ ਕਲਰ ਦੀ ਕੈਪ ਲੈ ਕੇ ਖੇਡ ਰਿਹਾ ਜਿਹੜਾ ਖਿਡਾਰੀ ਹੈ, ਇਹ ਸੁਰੇਸ਼ ਆ ਹਰਿਆਣੇ ਵਾਲਾ ਹੈ।
ਜੱਸਾ ਖੇਡੂਗਾ ਮੱਲੜ ਖੇੜੇ ਵਾਲਾ ਤੇ ਇੱਕ ਸਾਈਡ ਖੇਡੂਗਾ ਸੋਢੀ ਗੁਰਸਰ ਯੋਧਾ ਵਾਲਾ। ਨਾਈਸ ਵਾਲੀਬਾਲ ਗੇਮ। ਧੰਨਵਾਦ ਜੀ ਸੁਮਿਤ ਕਾਲੇ ਜੀ।
ਔਰ ਇਹ ਖਿਡਾਰੀ ਨੇ ਵੀ ਕਦੇ ਧੰਨ ਧੰਨ ਕਰਵਾਈ ਆ ਪੰਜਾਬ ਦੇ, ਹਰਿਆਣੇ ਤੇ ਰਾਜਸਥਾਨ ਦੇ ਕੱਪਾਂ ਤੇ। ਔਰ ਪੱਕੀ ਦਾ ਹਾਈਟ ਦਾ ਕਿਹੜੇ ਮੇਰੇ ਮਿੱਤਰੋ ਟੌਪ ਦਾ ਟੱਕਰ ਹੈ ਤੇ ਵੱਡਾ ਕਹਿੰਦੇ ਬਾਲਾ ਦੁਨੀਆ ਦਾ। ਤੇ ਜਿਹੜਾ ਮੁੰਡਾ ਨੈਟ ਤੇ ਖੇਡਦਾ ਬਈ ਸਿੱਖ ਸਰਦਾਰ ਗੱਭਰੂ ਹੈ, ਇਹ ਮਣੀਆ ਚੰਦਨ ਖੇੜੇ ਵਾਲਾ। ਵਾਲੀਬਾਲ ਦੇ ਵਿੱਚ ਸਭ ਤੋਂ ਪਹਿਲੀਆਂ ਕਿ ਮੁੰਡੇ ਨੇ ਇੱਕ ਵਾਸ਼ਿੰਗ ਮਸ਼ੀਨ ਜਿੱਤੀ ਆ। ਜਦੋਂ ਵਾਲੀਬਾਲ ਦਾ ਨਾਂ ਆਪਾਂ ਨੂੰ ਸੁਣਨ ਨੂੰ ਮਿਲਿਆ ਤੇ ਵਾਲੀਬਾਲ ਦੇ ਵਿੱਚ ਸਭ ਤੋਂ ਪਹਿਲੀਆਂ 'ਚ ਇਹ ਮੁੰਡੇ ਨੇ ਕਹਿੰਦੇ ਆਹ ਮੇਰੇ ਮਿੱਤਰੋ ਪਹਿਲੀਆਂ 'ਚ ਕਹਿੰਦੇ ਵਾਸ਼ਿੰਗ ਮਸ਼ੀਨ ਜਿੱਤੀ ਹੈ।
ਮੇਰਾ ਭਰਾ ਵਾਲੀਬਾਲ ਦੀ ਗੱਲ ਗੁੱਸਾ ਤਾਂ ਨਹੀਂ ਮੰਨਦਾ। ਬੇਟੀ ਨੂੰ 10 ਮਿੰਟ ਸਾਹ ਲੈ ਲਗੇ, ਵਾਲੀਬਾਲ ਦਾ ਮਜ਼ਾ ਕਰ, ਤੁਸੀਂ ਤਾਂ ਲੱਗ ਪੈਂਦੇ ਬੋਲਣ, ਨਾ ਤਾਂ ਬਾਲ ਦੀ ਆਵਾਜ਼ ਆਉਂਦੀ।
Sarpanch today sports.
ਬੜਾ ਯਾਰ ਬੰਦਾ ਵੀ।
ਠੀਕ ਹੈ, ਤੁਹਾਡਾ ਕੰਮ ਆ, ਮੈਂ ਗੁੱਸਾ ਨਾ ਕਰੀ।
ਸ਼ਾਲੂ ਜੀ ਆਏ ਆ ਜੀ, ਆਏ ਆ ਸੇਵਕ ਬਰਾੜ ਜੀ।
ਤੇ ਬੱਚੇ ਨੂੰ ਕੋਈ ਸਮਝ ਨਹੀਂ, ਕੋਈ ਕੁਛ ਨਹੀਂ, ਤੂੰ ਹੀ ਇਕੱਲਾ ਬੋਲੀ ਜਾਂਦਾ, ਨਾ ਆਵਾਜ਼ ਦੀ ਸਮਝ ਆਉਂਦੀ ਨਾ ਕੁਛ ਆਉਂਦੀ। ਉਹ ਨਾਂ ਤਾਂ ਇੱਕ ਵਾਰੀ ਬੋਲਦੇ ਸਾਰੇ ਹੀ ਜਾਣਦੇ ਹੈਗੇ, ਜਿਹੜਾ ਕੁਛ ਹੈਗਾ, ਜਿਹਦਾ ਨਹੀਂ ਨਾਂ ਹੈਗਾ ਉਹਦਾ ਕੀ ਹੈਗਾ, ਪਤਾ ਹੀ ਹੁੰਦਾ ਸਾਰਿਆਂ ਨੂੰ।
ਕੋਈ ਗੱਲ
ਬੜਾ ਲੈ ਲਿਆ ਕਰੋ ਭਰਾ, ਗੁੱਸਾ ਨਾ ਕਰ ਜੀ, ਕਿਤੇ ਤੂੰ ਗੁੱਸਾ ਕਰ ਜੀ।
ਨਹੀਂ, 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 ਗੁੱਸੇ ਵਾਲੀ ਗੱਲ ਹੀ ਨਹੀਂ।
ਨਾ ਤਾਂ ਮੈਂ ਤੈਨੂੰ ਇੱਥੇ ਬੁੜਾ ਜਿਹਾ ਬੈਠਾ ਸਾਰਿਆਂ ਦੇ ਦੱਸ ਦੇਣਾ, ਜਿਹੜਾ ਮਰਜ਼ੀ ਪੁੱਛ ਲੈ, ਨਾਲੇ ਕਦੇ ਗਿਆ ਆਇਆ ਨਹੀਂ। ਇਹਨਾਂ ਬੱਚੇ ਆ, ਇਹਨਾਂ ਨੂੰ ਨਹੀਂ ਪਤਾ ਹੁੰਦਾ। ਇਹ ਰਾਜੂ ਕਿੱਥੋਂ ਕਿੱਥੋਂ ਦਾ ਹੋ ਗਿਆ ਦੱਸ ਜਲਦੀ।
ਲਓ ਗੱਭਰੂ ਕਹਿੰਦੇ ਭੁੱਟੀ ਵਾਲੀ ਆ ਫੇਰ ਅਗਲੀ ਸਰਵੇ ਕਰਕੇ ਖੇਡ ਮੈਦਾਨ ਦੇ ਵਿੱਚ। ਗਵਾਂਢੀ ਪਿੰਡ ਹੈ ਥਾਂਦੇ ਵਾਲਾ, ਭੁੱਟੀ ਵਾਲਾ, ਆਸਾ ਗੁੱਟਰ ਬੜੇ ਮਸ਼ਹੂਰ ਪਿੰਡ ਹੈ ਇਸ ਇਲਾਕੇ ਦੇ। ਬਹੁਤ ਵਧੀਆ ਮੈਚ ਖੇਡ ਮੈਦਾਨ ਦੇ ਵਿੱਚ ਆਪਾਂ ਤੱਕ ਰਹੇ ਹਾਂ। ਅਗਲੀ ਸਰਵੇ ਕਹਿੰਦੇ ਗੱਭਰੂ ਨੇ ਸਿਰ ਕਰਤੀ ਹੈ। ਗੱਭਰੂ ਦੇਸ ਮੇਰੇ ਦੇ ਸੋਹਣੇ, ਆਓ ਚੌੜੀਆਂ ਹਿੱਕਾਂ ਦੇ ਮਨਮੋਹਣੇ, ਆ ਕੇ ਵਿੱਚ ਮੈਦਾਨਾਂ ਦੇ ਆ ਵੇਖਣ ਵਾਲੇ ਹੁੰਦੇ ਦੋਸਤੋ ਜੌਹਰ ਜਵਾਨਾਂ ਦੇ, ਜਵਾਨਾਂ ਦੇ ਜੌਹਰ ਹੈ। ਇਹ ਹੈ ਕਹਿੰਦੇ ਬੰਗੀ ਨਿਹਾਲ ਸਿੰਘ ਦੀ ਧਰਤੀ ਦਾ ਤਲਵੰਡੀ ਸਾਬੋ ਦਾ ਇਲਾਕਾ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਬੜੀ ਚਰਨ ਮੁਬਾਰਕ ਧਰਤੀ ਹੈ।
ਪੁਆਇੰਟ ਪੁੱਛੀ ਮਾੜੇ,
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੰਬਰ ਜੈਤੋ ਦੀ ਟੀਮ ਦੇ ਖਾਤੇ।
ਪੁਆਇੰਟ
ਕਹਿ ਲਾ ਮੜ
ਨਹੀਂ ਕੁੱਟੀ ਵਾਲੀ ਹੈ। ਨੰਬਰ ਦੱਸ ਦਿਓ ਕਿੰਨੇ ਕਿੰਨੇ ਹੋ ਗਏ।
6-4।
ਉਹ ਤਾਂ ਵਿਚਾਰੇ ਨੇ ਕਰਨੇ ਥੋੜਾ ਜਿਹਾ ਇਹਨਾਂ ਦਾ ਟੈਸਟ ਜਾਂ ਬਣਿਆ ਰਵੇ, ਇੰਨਾ ਹੀ ਹੁੰਦਾ, ਹੋਰ ਆਪਣਾ ਤਾਂ ਕੀ ਅਕਸਰ ਉਹਨਾਂ ਦਾ ਵੀ ਕੰਮ ਵੀ ਦੀ ਪੱਗ ਦਾ ਕੰਪੀਟੀਸ਼ਨ ਕਰ ਇੰਨਾ ਹੀ ਬਹੁਤ ਹੁੰਦਾ।
ਲਓ ਵਿੱਕੀ ਸੰਧੂ ਮਨਿਹਾਰੀ ਵਾਲਾ ਕਹਿੰਦੇ ਖੇਡ ਰਿਹਾ ਹੈ। ਬਹੁਤ ਸੋਹਣਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਆਪਾਂ ਤੱਕ ਰਹੇ ਹਾਂ। ਇਹ ਅਰਪਣ ਹੈ ਕਹਿੰਦੇ ਸਜਰਾਣੇ ਦੀ ਧਰਤੀ ਦਾ, ਪਰ ਬਾਲ ਫੌਲ ਹੈ। ਨੰਬਰ ਮੈਨੂੰ ਲੱਗਦਾ ਵੀ 9 ਹੋ ਗਏ ਜੈਤੋ ਦੀ ਟੀਮ ਦੇ।
ਰਾਜੂ ਹੁਣ ਕੀ ਚੱਲਦਾ ਉਹ ਆਪਣੇ ਤਾਂ ਫਾਸਟ ਚੱਲਦੀ ਹੈ ਕਿ
3 ਨੰਬਰਾਂ ਦੀ ਲੀਡ ਜਿਹੜੀ ਜੈਤੋ ਵਾਲਿਆਂ ਨੇ ਬਣਾ ਲਈ ਹੈ। ਜੈਤੋ ਦੀ ਟੀਮ ਵੀ ਬੜੀ ਮੰਨੀ ਪਰਵੰਨੀ ਟੀਮ ਹੈ।
ਚੱਲਦੀ ਆ ਹੁਣ?
ਸਿਰੇ ਦੀ ਟੱਕਰ ਖੇਡ ਮੈਦਾਨ ਦੇ ਵਿੱਚ ਖੇਡੀ ਜਾ ਰਹੀ ਹੈ। ਲਓ ਗੋਪੀ ਕਹਿੰਦੇ ਅੱਜ ਫਿੱਟ ਹੈ ਬੰਗੀ ਵਾਲਾ, ਆਹ ਬਾਜੇ ਵਾਲਾ ਫਿਰੋਜ਼ਪੁਰੀਆ ਤੇ ਕਹਿੰਦੇ ਹਿੱਕਾਂ 'ਚ ਬਾਲਾਂ ਮਾਰਦਾ ਹੈ।
2 ਮਿੰਟ
ਨੰਬਰ 10ਵਾਂ ਲੱਗ ਗਿਆ। ਨਦੀ ਅਜੇ ਉੱਧਰ ਵੀ ਦੱਸਦੀ ਨੰਬਰ ਕਿੰਨੇ ਕਿੰਨੇ ਹੈ।
ਅਜੇ ਅਜੇ ਕਮੇਟੀ ਵਾਲਾ ਬੰਦਾ ਸੱਦੀ ਇੱਕ। ਅਜੇ
ਤੇ ਜੱਟੇ ਵਾਲੇ ਉਹਦਾ ਕਰਵਾ ਦਿੰਦੇ।
ਫੜ ਲਾ ਕਿਧਰ ਨਾ।
ਇੱਕ ਮਿੰਟ।
6 ਬਰਾਬਰ।
ਲੈ ਵੀ ਪਿੰਡ ਵਾਲੇ ਮੁੰਡੇ ਕੋਟਲੀ ਸੰਘਰ ਵਾਲੇ ਇਹ ਤਿਆਰ ਰਹਿਣ ਮੁੰਡੇ। ਬੀ ਟੀਮ ਕੋਟਲੀ ਸੰਘਰ ਦੀ ਬੀ ਟੀਮ ਗਰਾਊਂਡ ਦੇ ਨੇੜੇ ਰਹੇਗੀ ਹੈ ਔਰ ਇਹਨਾਂ ਵੀਰਾਂ ਦਾ ਮੈਚ ਜਿਹੜਾ ਘੱਟਿਆਲੀ ਦੀ ਟੀਮ ਨਾਲ ਖੇਡਿਆ ਜਾਵੇਗਾ। ਘੱਟਿਆਲੀ ਦੀ ਟੀਮ ਵੀ ਗਰਾਊਂਡ ਦੇ ਨੇੜੇ ਆ ਜਾਓ ਵੀਰੇ। ਘੱਟਿਆਲੀ ਵਾਲੇ ਮੁੰਡੇ ਗਰਾਊਂਡ ਦੇ ਨੇੜੇ ਆ ਜਾਓ ਭਰਾ ਬਣ ਕੇ, ਵੀਰਾਂ ਨੂੰ ਬੇਨਤੀ ਹੈ।
ਕਮੇਟੀ ਵਾਲਾ ਵੀਰ ਸੱਦੀ ਇੱਕ।
ਘੱਟਿਆਂ ਵਾਲੀ ਦੀ ਟੀਮ ਨੂੰ ਜਿਹੜਾ ਉਡੀਕਿਆ ਨਹੀਂ ਜਾਣਾ ਹੈ।
ਅਜੇ ਕਮੇਟੀ ਵਾਲਾ ਵੀਰ ਸੱਦਿਆ
ਬੇਨਤੀ ਹੈ ਮੇਰੀ, ਘੱਟਿਆਂ ਵਾਲੇ ਮੁੰਡੇ ਜਲਦੀ ਦੇ ਨਾਲ ਗਰਾਊਂਡ ਦੇ ਲਾਗੇ ਆ ਜਾਣਗੇ।
ਲਾਸਟ ਕਹਿਣਾ।
ਉਹ ਵੇਖਣੇ ਇੱਥੇ ਛੱਡ ਦੇ ਕੰਮ ਆ।
ਸਾਈਡਾਂ ਜਿਹੜੀਆਂ ਚੇਂਜ ਹੋ ਚੁੱਕੀਆਂ, ਅੱਧੋ ਅੱਧ ਦਾ ਜਿਹੜਾ ਫਰਕ ਪੈ ਗਿਆ ਖੇਡ ਮੈਦਾਨ ਦੇ ਵਿੱਚ। ਸਾਈਡਾਂ ਜਿਹੜੀਆਂ ਚੇਂਜ ਹੋ ਗਈਆਂ। ਜੈਤੋ ਦੀ ਟੀਮ ਜਿਹੜੀ ਮੇਨ ਸਟੇਜ ਵਾਲੀ ਸਾਈਡ ਪੁੱਜ ਗਈ ਹੈ ਤੇ ਦੂਸਰੀ ਸਾਈਡ ਆਪਾਂ ਦੇਖੀਏ ਵੀ ਟੀਮ ਜਿਹੜੀ ਘੁੱਟੀ ਵਾਲੇ ਦੀ ਜਾਵੜੀ ਹੈ।
ਸ਼ਾਲੂ ਨਾਲ ਜੀ ਸੋਢੀ ਖੇਡੂਗਾ। ਦੇਖੇ ਦੇਖੇ ਸੋਢੀ ਗੁਰੂਸਰ ਯੋਧਾ ਨਾਲ ਜੱਸਾ ਮੱਲੜ ਖੇੜਾ ਤੇ ਨੈਟ ਤੇ ਖੇਡੂਗਾ ਈਸ਼ਰ ਗੁਰੂਸਰ ਜਲਾਲਕਾ ਤੇ ਡਿਫੈਂਸ ਤੇ ਹੋਣਗੇ ਜੀ ਮੁੰਡੇ ਫੌਜੀ ਤੇ ਪੀਸੀ।
ਜੇ ਜਿਹੜੀ ਆ ਬਾਲ ਮਾਰੀ ਹੈ, ਬਾਲ ਸੋਹਣੀ ਮਾਰੀ, ਜੇ ਉਸ ਟਾਈਮ ਨੂੰ ਨਾ ਫਾਉਲ ਹੀ ਆਉਂਦਾ।
ਸੈਂਟਰ 'ਚ ਸ਼ਾਲੂ ਜੀ ਆਪ।
ਜਿਹੜੇ ਹਿਸਾਬ ਨਾਲ ਇਹਨੇ ਐ ਖੜੀ ਸਿੱਧੀ ਮਾਰੀ ਹੈ, ਜੇ ਜ਼ਿਆਦਾ ਟਾਈਟ ਚ ਅੱਗੇ ਤਾਂ ਫਾਉਲ ਦੇ ਦਿੰਦੇ ਸੀ, ਇਸ ਤਰ੍ਹਾਂ ਮਾਰਨ ਹੀ ਨਹੀਂ ਦਿੰਦੇ। ਬਾਲ ਸੋਹਣੀ ਮਾਰੀ ਹੈ ਮੁੰਡੇ ਨੇ।
ਵਾਹ।
ਹੈਲੋ, ਠੀਕ ਹੈ ਜੀ, ਠੀਕ ਹੈ, ਜਿਵੇਂ ਤੁਸੀਂ ਕਹੋਗੇ।
ਉਰੇ ਆਈ ਬਾਈ।
ਜਿਹਦੀ ਖਾਈਏ ਬਾਜਰੀ ਤੇ ਉਹਦੀ ਭਰੀਏ ਹਾਜ਼ਰੀ।
ਵੀਰੇ।
ਠੀਕ ਹੈ ਜੀ, ਧੰਨਵਾਦ ਜੀ।
ਕੀ ਆ ਤੈਨੂੰ?
ਮਾਈਕ ਆਫ ਕਰ।
ਲੈ ਵੀ ਅਗਲੇ ਮੈਚ ਦੇ ਲਈ ਗਰਾਊਂਡ ਨੰਬਰ 1 ਦੇ ਨੇੜੇ
ਮਾਈਕ ਆਫ ਕਰਨਾ ਕੀ ਕਰ?
ਫੇਰ ਹੀ
ਅੱਛਾ, ਉਹ ਸੁਣੇ ਨਹੀਂ ਉਹਨੇ।
ਘੱਟੇ ਵਾਲੀ ਦੀ ਟੀਮ ਤੇ ਕੋਟਲੀ ਸੰਘਰ ਦੀ ਟੀਮ, ਘੱਟੇ ਵਾਲੀ ਤੇ ਕੋਟਲੀ ਸੰਘਰ, ਇਹ ਦੋਵੇਂ ਟੀਮਾਂ ਦੇ ਖਿਡਾਰੀ ਗਰਾਊਂਡ ਨੰਬਰ 1 ਦੇ ਨੇੜੇ ਆਉਣਗੇ ਜੀ। ਅਗਲੇ ਮੈਚ ਦੇ ਲਈ ਇਹ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਹੈ।
ਗੱਲ ਕਰ ਓਏ।
ਕੌਣ? ਵਿੱਕੀ ਆ।
ਲਾਇਆ ਨੀ।
ਸੋਹਣਾ ਟਾਈਮ ਪਾਸ ਵਧੀਆ ਹੁੰਦਾ ਕਿ ਨਹੀਂ, ਐਵੇਂ ਘਰੇ ਬੈਠੇ ਹੀ।
ਹੈਲੋ, ਹੋਲਡ ਤੇ ਲਾਈ ਬੈਠਾ।
ਉਹ ਰਾਜੂ, ਗੱਲ ਪਤਾ ਕੀ ਆ, ਮੈਂ ਤਾਂ 20 ਸਾਲਾਂ।